ਨਹੀਂ ਮੱਝਾਂ ਨੂੰ?
ਮੱਝਾਂ ਨੂੰ ਪਾਣੀ ਪਿਆ ਰਹੀ ਹਾਂ ਮੈਂ।
ਪੀ ਲੈ ਪੀ ਲੈ ਨਹੀਂ ਕਹਿ ਕੇ ਪੀਂਦੇ।
ਹਾਂ।
ਹਿਓ ਹਿਓ ਕਹੀਦਾ ਹੁੰਦਾ, ਫੇਰ ਪਾਣੀ ਪੀਂਦੀਆਂ ਨੇ ਇਹ।
ਹਿਓ ਹਿਓ ਹਿਓ।
ਆਹੋ, ਚੱਲ ਕੋਈ ਨਹੀਂ, ਆ ਛੱਡ ਦੇ, ਮੈਂ ਪਿਆ ਦੇਣਾ ਪਾਣੀ। ਮੇਰੀ ਗੱਲ
ਮੈਨੂੰ ਪਿਆ ਲੈਣ ਦੇ, ਵਧੀਆ ਲੱਗਦਾ। ਹਾਂ, ਦੱਸ।
ਕੱਲ ਨੂੰ ਵੀ ਪਾਣੀ ਤੈਂ ਹੀ ਪਿਆਉਣਾ, ਇਹ ਦੱਸਣ ਆਇਆ ਤੈਨੂੰ ਮੈਂ।
ਹੈਂ?
ਆਹੋ, ਉਹ ਨਹੀਂ ਮੇਰਾ ਦੋਸਤ ਯਾਰ ਪ੍ਰਿੰਸ?
ਅੱਛਾ।
ਉਹਦੀ ਨਾ ਦੁਬਾਰੇ ਫੇਰ ਉਹਦੀ ਸੱਸ ਉਹਦੀ ਭੈਣ ਨਾਲ ਲੜ ਪਈ, ਦੁਬਾਰੇ ਫੇਰ ਘਰੇ ਕਲੇਸ਼ ਜਿਹਾ ਕਰ ਲਿਆ।
ਅੱਛਾ।
ਓਏ ਆਹੋ, ਕੱਲ ਨੂੰ ਫੇਰ ਜਾਣਾ ਹੈ। ਮੈਂ ਤੈਨੂੰ ਇਹ ਗੱਲ ਕਹੀ ਹੈ, ਮੈਂ ਚੱਲ ਘਰ ਦੇ ਇੱਕ ਦੋ ਕੰਮ ਜਿਹੇ ਮੈਂ ਨਿਬੇੜ ਕੇ ਨਾ ਸਿੱਧਾ ਤੇਰੇ ਕੋਲ ਹੀ ਆ ਜਾਣਾ।
ਆਹੋ, ਜਾ ਆਈਂ।
ਰਾਤ ਉੱਥੇ ਹੀ ਕੱਟ ਲੂੰਗਾ, ਸਵੇਰੇ ਸਾਜਰੇ ਲੰਘ ਜੂੰਗਾ।
ਉਹਦੀ ਮੈਨੂੰ ਮਾੜੀ ਲੱਗਦੀ ਆ, ਮੈਨੂੰ ਤਾਂ ਲੱਗਦਾ ਉਹਦੀ ਸੱਸ ਚੌਥੇ ਦਿਨ ਲੜ ਪੈਂਦੀ ਆ।
ਓਏ ਹੋਰ ਯਾਰ, ਕੀ ਕਰੀਏ, ਜੇ ਤਾਂ ਨੂੰਹ ਚੰਗੀ ਆ ਉਹਦੀ ਸੱਸ ਮਾੜੀ, ਇਹਦੀ ਸੱਸ ਮਾੜੀ ਆ, ਉਲਟਾ ਕੰਮ ਨਾ, ਚੱਕਰ ਤੇ ਇਹੀ ਹੈ। ਮੇਰੀ ਗੱਲ ਸੁਣ ਲੈ।
ਚੱਲ, ਹਾਂ।
ਤੂੰ ਕੁਝ ਹੋਰ ਕਰ ਲੈ, ਮੈਂ ਪਿਆ ਦੇਣਾ ਪਾਣੀ।
ਆ ਲੈ ਫੜ।
ਹੈਂ?
ਮੈਨੂੰ ਲੱਗਦਾ ਤੈਨੂੰ ਵੀ ਵਧੀਆ ਲੱਗਦਾ ਮੱਝਾਂ ਨੂੰ ਪਾਣੀ ਪਿਆਉਣਾ।
ਮੇਰੀ ਗੱਲ ਸੁਣ ਲੈ। ਘੁੱਟ ਕੇ ਮੈਨੂੰ ਪਾਣੀ ਪਿਆ ਦੇ। ਪਾਣੀ ਨਹੀਂ, ਚਾਹ ਕਹਿੰਦਾ ਸੀ।
ਮੱਝ ਪੀ ਰਹੀ ਆ, ਤੂੰ ਵੀ ਲੈ।
ਮੇਰੀ ਗੱਲ ਤਾਂ ਸੁਣ ਲੈ, ਮੈਨੂੰ ਚਾਹ ਦੀ ਘੁੱਟ।